ਹੈਗਾ ਤਾਂ ਉਹਨੇ ਚੰਗੀ ਭਲੀ ਲੱਕੜ, ਜਿਹੜੀ ਸਭ ਤੋਂ ਇੱਕ ਨੰਬਰ ਦੀ ਕੁਆਲਿਟੀ ਦੀ ਲੱਕੜ ਹੈ, ਉਸ ਦਾ ਨਾਸ਼ ਕਰ ਦੇਣਾ ਹੈ। ਕੀ ਕਰਨਾ ਉਹਦਾ?
ਨਾਸ਼।
ਉਸ ਦਾ ਕੀ ਕਰ ਦੇਣਾ ਹੈ?
ਨਾਸ਼।
ਨਾਸ਼ ਕਰ ਦੇਣਾ ਹੈ। ਪਰ ਜੇ ਇਹੀ ਲੱਕੜ ਔਰ ਇਹੀ ਲੋਹਾ ਕਿਸੇ ਵਧੀਆ ਮਿਸਤਰੀ ਦੇ ਕੋਲੇ ਜਾਏਗਾ ਤੇ ਉਹ ਇਸੇ ਨੂੰ ਹੀ ਕੀ ਕਰ ਦੇਗਾ? ਬਹੁਤ ਵਧੀਆ ਕੁਆਲਿਟੀ ਦੀ ਚੀਜ਼ ਬਣਾ ਦੇਗਾ। ਤਾਂ ਸਾਡੀ ਜਿਹੜੀ ਜ਼ਿੰਮੇਵਾਰੀ ਹੈ ਐਕਚੁਅਲੀ, ਉਹ ਹੈਗੀ ਹੈ ਇਸ ਤਰ੍ਹਾਂ ਹੀ ਲੱਕੜ ਨੂੰ ਵਧੀਆ ਤਰੀਕੇ ਦੇ ਨਾਲ ਤਿਆਰ ਕਰਨਾ ਔਰ ਸ਼ੋਅ ਕੇਸ ਦੇ ਲਈ ਤਿਆਰ ਕਰਨਾ, ਤਾਂ ਕਿ ਜਦੋਂ ਖੁਦਾ ਲੈਣ ਆਏ ਤਾਂ ਉਹ ਉਸ ਵਧੀਆ ਕੁਆਲਿਟੀ ਦੀ ਚੀਜ਼ ਨੂੰ ਲੈ ਕੇ ਜਾਏਗਾ, ਨਾ ਕਿ ਮਾੜੀ ਚੀਜ਼ ਨੂੰ ਲੈ ਕੇ ਜਾਏਗਾ। ਸਾਰੇ ਬੋਲੀ ਹਾਲੇਲੂਇਆ।
ਹਾਲੇਲੂਇਆ।
ਅਹ ਇੱਕ ਅਗਰ ਕੋਈ ਜ਼ਿਆਦਾ ਵਹਿਮ ਨਹੀਂ ਕਰਦਾ ਇਸ ਗੱਲ ਦਾ ਤਾਂ ਆਪ ਮਾਸਕ ਉਤਾਰ ਦੋਗੇ ਪਲੀਜ਼? ਮਾਸਕ ਉਤਾਰ ਸਕਦੇ ਹੋ, ਕਿਉਂਕਿ ਅਸੀਂ ਪਰਮੇਸ਼ਵਰ ਦੇ, ਜਿੰਦੇ ਪਰਮੇਸ਼ਵਰ ਦੇ ਅਸੀਂ ਕਹਿੰਦੇ ਹਾਂ।
स्कूल की स्कूल की तरफ से ना बताए हुए।
ਹਾਂ, ਨਹੀਂ, ਹੁਣ ਤਾਂ ਅਸੀਂ ਫਿਲਹਾਲ ਸਿਰਫ ਫ੍ਰੀ ਹਾਂ ਨਾ, ਹੋਰ ਤਾਂ ਕੋਈ ਥਰਡ ਪਰਸਨ ਨਹੀਂ ਨਾ ਹੈਗਾ ਇੱਥੇ। ਅਸੀਂ ਕਹਿੰਦੇ ਹਾਂ ਕਿ ਮੌਤ ਦੀ ਵਾਦੀਆਂ ਦੇ ਵਿੱਚ ਵੀ ਤੂੰ ਕੀ ਕਰੇਗਾ ਸਾਡੀ?
Yeah.
ਪਰ ਅਸੀਂ ਖੁਦ ਇੱਥੇ ਬੈਠੇ ਹੋਏ ਹਾਂ, ਸਾਰੇ ਪਰਮੇਸ਼ਵਰ ਦੇ ਦਾਸ ਹਾਂ, ਕੋਈ ਮਤਲਬ ਕੋਈ ਅਹ, ਅਲੱਗ ਨਹੀਂ ਹੈਗਾ ਪਰਸਨ। ਬੇਸ਼ੱਕ ਸਰਕਾਰ ਦੇ ਜੋ ਰੂਲ ਐਂਡ ਰੈਗੂਲੇਸ਼ਨਸ ਨੇ ਕਿ ਉਹ ਮੰਨਣੇ ਜ਼ਰੂਰੀ ਨੇਗੇ, ਹਨਾ, ਬਟ ਅਸੀਂ ਉਹ ਕਿਹਨਾਂ ਦੇ ਲਈ ਨੇਗੇ? ਉਹ ਉਹ ਲੋਕਾਂ ਸ਼ਹਿਰੀ ਦੇ ਲਈ ਨੇਗੇ। ਲੋਕਾਂ ਦੇ ਵਿੱਚ ਜਾਂਦੇ ਹਾਂ ਜਦੋਂ ਅਸੀਂ, ਤਾਂ ਉਦੋਂ ਅਸੀਂ ਫੋਲੋ ਕਰਨੇ ਨੇਗੇ, ਪਰ ਜਦੋਂ ਅਸੀਂ ਪਰਮੇਸ਼ਵਰ ਦੇ ਨਾਲ ਬੈਠੇ ਹੋਏ ਹਾਂ ਫਿਰ ਸਾਡੇ ਉੱਤੇ ਕੋਈ ਰੂਲ ਰੈਗੂਲੇਸ਼ਨ ਇਸ ਦੁਨੀਆ ਦਾ ਨਹੀਂ ਹੈਗਾ।
Praise God.
ਸਾਰੇ ਬੋਲੀ ਹਾਲੇਲੂਇਆ, Hallelujah.
Hallelujah. Hallelujah.
ਇੱਕ ਸੇਵਕ ਦੀ ਉਦਾਹਰਨ ਜਦੋਂ ਅਸੀਂ ਦਿੰਦੇ ਹਾਂ ਤਾਂ ਉਸ ਦਾ ਉਦਾਹਰਨ ਹੈ ਕਿ ਇੱਕ ਕਿਸ਼ਤੀ ਹੈ ਜਿਹੜੀ ਜਦੋਂ ਪਾਣੀ ਦੇ ਉੱਤੇ ਤੈਰਦੀ ਹੈ, ਉਹਦੇ ਵਿੱਚ ਜਿੰਨੇ ਜਣੇ ਬੈਠਣਗੇ ਉਹ ਸਾਰੇ ਦੂਸਰੇ ਕਿਨਾਰੇ ਤੱਕ ਕੀ ਹੋ ਜਾਣਗੇ? ਸਾਰੇ ਦੂਸਰੇ ਕਿਨਾਰੇ ਤੱਕ ਜਾਣਗੇ। ਅਗਰ ਉਸ ਕਿਸ਼ਤੀ ਦੇ ਵਿੱਚ ਸੁਰਾਖ ਆ ਜਾਏਗਾ ਤਾਂ ਫਿਰ ਉਹ ਕਿਸ਼ਤੀ ਦੂਸਰੀ ਜਗ੍ਹਾ ਤੇ ਨਾ ਜਾ
Hallelujah.
ਓਕੇ।
ਨਹੀਂ ਸਕਦੀ।
Namaskar.
ਤਾਂ ਅਸੀਂ ਸੇਵਕ ਦਾ ਜਿਹੜਾ ਜੀਵਨ ਹੈ ਉਹ ਇੱਕ ਕਿਸ਼ਤੀ ਹੈ।
Amen.
ਅਸੀਂ ਉਸ ਕਿਸ਼ਤੀ ਦੇ ਉੱਤੇ ਉਹਨਾਂ ਲੋਕਾਂ ਨੂੰ, ਉਹਨਾਂ ਕਲੀਸਿਆਵਾਂ ਨੂੰ ਜਿਨ੍ਹਾਂ ਦੀ ਜ਼ਿੰਮੇਵਾਰੀ ਸਾਨੂੰ ਦਿੱਤੀ ਗਈ ਹੈ, ਅਸੀਂ ਉਹਨਾਂ ਨੂੰ ਕੀ ਕਰਨਾ ਹੈ? ਨਾਲ ਲੈ ਜਾ ਕੇ ਉਸ ਕਿਨਾਰੇ ਦੇ ਉੱਤੇ ਲੈ ਕੇ ਜਾਣਾ ਹੈ।
Hallelujah.
ਤਾਂ ਇਹ ਜ਼ਿੰਮੇਵਾਰੀ ਨੂੰ ਕੀ ਕਰਨਾ, ਅਸੀਂ ਬਖੂਬੀ ਨਿਭਾਉਣਾ ਹੈ।
Bravo.
ਔਰ ਖੁਦਾ ਸਾਨੂੰ ਬਲ ਦਿੰਦਾ ਹੈ, ਤਾਕਤ ਦਿੰਦਾ ਹੈ, ਔਰ ਪਰਮੇਸ਼ਵਰ ਸਾਨੂੰ ਹਰ ਰੋਜ਼ ਇੱਕ ਅ, ਨਵੀਂ ਊਰਜਾ ਦੇ ਨਾਲ ਭਰਦਾ ਹੈ। ਉਹ ਗੁੱਸੇ ਹੋਇਆਂ ਨੂੰ ਬਲ ਦਿੰਦਾ ਔਰ ਬਲ ਦੇ ਕੇ ਕੀ ਕਰਦਾ? ਖੜਾ ਕਰਦਾ ਹੈ। ਸਾਰੇ ਬੋਲੀ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਅਸੀਂ ਪਰਮੇਸ਼ਵਰ ਦੇ ਪਾਕ ਕਲਾਮ ਦੇ ਵਿੱਚੋਂ ਪੜਾਂਗੇ ਗਿਣਤੀ ਦੀ ਕਿਤਾਬ, ਉਹਦਾ ਪੱਚੀ ਅਧਿਆਇ, ਗਿਣਤੀ ਦੀ ਕਿਤਾਬ ਦਾ ਪੱਚੀ ਅਧਿਆਇ ਔਰ ਉਹਦਾ ਇੱਕ ਤੋਂ ਲੈ ਕੇ ਪੰਜ ਵਚਨ ਤੱਕ ਪੜ੍ਹਦੇ ਕੋਈ ਵੀ।
इजरायली सित्तीम में रहते थे और वह और वे लोग मोआबी लड़कियों के संग कुकर्म करने लगे।
ਹੂੰ
और जब उन स्त्रियों ने और और जब उन औरतों ने उन लोगों को अपने देवता के यज्ञों में न्योता दिया, तब वह लोग खाकर उनके देवताओं को दंडवत करने लगे। यों इजरायली बालपोर देवता को पूजने लगे। तब यहोवा का कोप इज़राइल पर भड़क उठा और यहोवा ने मूसा से कहा, प्रजा के सब प्रधानों को पकड़कर यहोवा के लिए धूप में लटका दे, जिससे मेरा भड़का हुआ कोप इज़राइल के ऊपर से दूर हो जाए। तब मूसा ने इज़राइली न्यायियों से कहा, तुम्हारे जो जो आदमी बालपोर के संग मिल गए हैं उन्हें घात करो।
Hallelujah.
ਬਸ ਸਾਰੇ ਬੋਲੇ ਹਾਲੇਲੂਇਆ, Hallelujah.
Hallelujah. Hallelujah.
ਪਰਮੇਸ਼ਵਰ ਦੇ ਪਾਕ ਕਲਾਮ ਦੇ ਵਿੱਚ ਅਸੀਂ ਇੱਕ ਉਦਾਹਰਨ ਦੇਖਦੇ ਹਾਂ।
Jesus Lord.
ਇਸਰਾਈਲੀਆਂ ਨੇ ਪਾਪ ਕੀਤਾ। ਕਿਹਨਾਂ ਨੇ ਪਾਪ ਕੀਤਾ ਸੀਗਾ?
Israel.
ਇਸਰਾਈਲੀਆਂ ਨੇ, ਨਾ ਕਿ ਪ੍ਰਧਾਨਾਂ ਨੇ ਪਾਪ ਕੀਤਾ। ਪ੍ਰਧਾਨਾਂ ਨੇ ਪਾਪ ਨਹੀਂ ਕੀਤਾ ਹੈਗਾ। ਕਿਹਨਾਂ ਨੇ ਪਾਪ ਕੀਤਾ ਅਸਲ ਦੇ ਵਿੱਚ? ਉਹ ਇਸਰਾਈਲੀਆਂ ਨੇ ਪਾਪ ਕੀਤਾ, ਕਲੀਸਿਆ ਦੇ ਵਿੱਚ ਪਾਪ ਹੋਇਆ।
Israel.
ਪਰ ਉਹਦੀ ਸਜ਼ਾ ਕਿਹਨੂੰ ਮਿਲ ਰਹੀ ਹੈ? ਉਹਦੀ ਸਜ਼ਾ ਮਿਲ ਰਹੀ ਹੈ ਪ੍ਰਧਾਨਾਂ ਨੂੰ, ਜਿਹੜੇ ਉਹਨਾਂ ਦੇ ਕੀ ਨੇਗੇ? ਅਗੂਏ ਨੇਗੇ, ਜਿਹੜੇ ਉਹਨਾਂ ਨੂੰ ਚਲਾਉਣ ਵਾਲੇ ਨੇਗੇ। ਪਰਮੇਸ਼ਵਰ ਦਾ ਵਚਨ ਦੱਸਦਾ ਹੈ ਕਿ ਜ਼ਿੰਮੇਵਾਰੀ ਮੈਂ ਕਿਹਨਾਂ ਨੂੰ ਦਿੱਤੀ ਸੀਗੀ? ਅਗੂਆਂ ਨੂੰ ਜ਼ਿੰਮੇਵਾਰੀ ਦਿੱਤੀ ਸੀਗੀ।
Amen.
ਕਿਹਨਾਂ ਨੂੰ ਚਲਾਉਣ ਦੀ? ਉਹਨਾਂ ਲੋਕਾਂ ਨੂੰ ਸਹੀ ਮਾਰਗ ਦੇ ਉੱਤੇ ਲੈ ਕੇ ਜਾਣ ਦੀ।
ਅੱਛਾ।
ਪਰ ਅਗਰ ਉਹ ਲੋਕ ਸਹੀ ਮਾਰਗ ਤੋਂ ਭਟਕ ਗਏ ਤਾਂ ਪਰਮੇਸ਼ਵਰ ਨੇ ਆਪਣਾ ਕ੍ਰੋਧ ਸਾਰਿਆਂ ਨਾਲੋਂ ਪਹਿਲਾਂ ਕਿਹਨਾਂ ਦੇ ਉੱਤੇ ਪ੍ਰਗਟ ਕੀਤਾ?
ਧੰਨਵਾਦ।
ਉਹ ਸਾਰੇ ਪ੍ਰਧਾਨਾਂ ਦੇ ਉੱਤੇ। ਕਹਿੰਦਾ ਇਹਨਾਂ ਨੂੰ ਬੰਨ, ਜਿੰਨੇ ਵੀ ਪ੍ਰਧਾਨ ਨੇਗੇ ਇਹਨਾਂ ਸਾਰਿਆਂ ਨੂੰ ਬੰਨ ਕੇ ਤੇ ਕੀ ਕਰ ਤੂੰ, ਧੁੱਪ ਦੇ ਵਿੱਚ ਖੜਾ ਕਰ ਦੇ।
ਵਾਹ।
ਇਹਨਾਂ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਕਿ ਉਹਨਾਂ ਦੀ ਰੂਹ ਤੱਕ ਕੰਬ ਗਈ। ਬੱਕਰੇ ਦੇ ਖੱਲ ਦੇ ਵਿੱਚ ਜਦੋਂ ਬੰਨ ਕੇ ਪਾ ਦਿੰਦੇ ਨੇ ਨਾ, ਉਹ ਫਿਰ ਇਕੱਠੀ ਹੋਈ ਜਾਂਦੀ ਹੈ ਹੌਲੀ ਹੌਲੀ।
Hallelujah.
ਔਰ ਉਸ ਸਮੇਂ ਦੀਆਂ ਜਿਹੜੀਆਂ ਸਜ਼ਾਵਾਂ ਸੀਗੀਆਂ ਉਹ ਬਹੁਤ ਕਠੋਰ ਸੀਗੀਆਂ, ਇਹ ਸਾਨੂੰ ਸਭਨਾਂ ਨੂੰ ਪਤਾ ਹੈ। ਪਰ ਇੱਥੇ ਸਾਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਬਹੁਤ ਵੱਡੀ ਹੈ ਔਰ ਡਰ ਦੀ ਹੈ ਔਰ ਭੈ ਵੀ ਹੈ। ਔਰ ਉਹ ਡਰ ਪਹਿਲਾਂ ਸਾਡੇ ਵਿੱਚ ਹੋਣਾ ਚਾਹੀਦਾ ਹੈ, ਫਿਰ ਉਹ ਡਰ ਸਾਡੇ ਲੋਕਾਂ ਦੇ ਵਿੱਚ ਹੋਣਾ ਚਾਹੀਦਾ ਹੈ, ਤਾਂ ਕਿ ਉਹ ਡਰਦੇ ਤੇ ਕੰਬਦੇ ਹੋਏ ਪਰਮੇਸ਼ਰ ਦੇ ਭਵਨ ਦੇ ਵਿੱਚ ਵੜਨ।
Hallelujah.
ਸਾਰੇ ਬੋਲੀ ਹਾਲੇਲੂਇਆ,
Hallelujah.
Hallelujah,
hallelujah.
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 ਅਗਰ ਉਹਨਾਂ ਦੇ ਵਿੱਚ ਉਹ ਡਰ ਅਤੇ ਭੈ ਨਹੀਂ ਹੈਗਾ, ਇਹਦਾ ਮਤਲਬ ਫਿਰ ਉਹਦਾ ਪ੍ਰਧਾਨ ਦੇ ਵਿੱਚ ਕੀ ਨਹੀਂ ਹੈਗਾ? ਡਰ ਅਤੇ ਭੈ
ਹੈ
No.
ਨਹੀਂ ਹੋਏਗਾ। ਕਿਉਂਕਿ ਜੋ ਚੀਜ਼ ਜਿਸ ਕੋਲੇ ਹੋਏਗੀ ਉਹ ਉਹੀ ਚੀਜ਼ ਨੂੰ ਕੀ ਕਰਦਾ ਹੈ? ਅੱਗੇ ਰਿਪਰੈਜ਼ੈਂਟ, ਅੱਗੇ ਰਿਪਰੈਜ਼ੈਂਟ ਉਸੇ ਚੀਜ਼ ਨੂੰ ਕਰੇਗਾ ਨਾ। ਅਗਰ ਇੱਕ ਸ਼ਾਂਤੀ ਦਾ ਰਾਜਕੁਮਾਰ, ਸਾਡਾ ਖੁਦਾ ਕੀ ਹੈ? ਸ਼ਾਂਤੀ ਦਾ ਰਾਜਕੁਮਾਰ ਹੈ। ਉਹ ਸਾਡੇ ਦਿਲਾਂ ਨੂੰ ਸ਼ਾਂਤੀ ਦਿੰਦਾ ਹੈ, ਤਸੱਲੀ ਦਿੰਦਾ ਹੈ, ਸਾਡੇ ਮਨਾਂ ਨੂੰ ਕੀ ਕਰਦਾ ਹੈ? ਨਰਮ ਕਰਕੇ ਉਹਦੇ ਵਿੱਚ ਆਪਣੀ ਆਤਮਿਕ ਸ਼ਾਂਤੀ ਭਰਦਾ ਹੈ। ਕਿਉਂ? ਕਿਉਂਕਿ ਉਹ ਸ਼ਾਂਤੀ ਦਾ ਰਾਜਕੁਮਾਰ ਹੈ।
ਰਾਜ।
ਇਸੇ ਤਰੀਕੇ ਨਾਲ ਅਗਰ ਅਸੀਂ ਸਿੱਖੇ ਹੋਏ ਔਰ ਵਧੀਆ ਕੁਆਲਿਟੀ ਦੇ ਨਾਲ ਚੱਲ ਰਹੇ ਹਾਂ, ਖੁਦਾ ਦੇ ਵਿੱਚ, ਖੁਦਾ ਦੇ ਡਰ ਦੇ ਵਿੱਚ ਬਣੇ ਹੋਏ ਹਾਂ, ਤਾਂ ਉਹ ਡਰ ਸਾਡੇ ਲੋਕਾਂ ਦੇ ਵਿੱਚ ਵੀ ਕੀ ਹੋਏਗਾ ਫਿਰ?
ਹੋਏਗਾ।
ਉਹ ਦਿਖੇਗਾ।
ਆਮੇਨ। ਹਾਲੇਲੂਇਆ।
ਉਹਨਾਂ ਦੇ ਉੱਠਣ, ਉਹਨਾਂ ਦੇ ਬੈਠਣ ਦੇ ਵਿੱਚ, ਉਹਨਾਂ ਦੇ ਗੱਲ ਕਰਨ ਦੇ ਵਿੱਚ, ਉਹ ਕਦੇ ਅਣਗਹਿਲੀ ਦੇ ਨਾਲ ਨਹੀਂ ਬੈਠਣਗੇ, ਉਹ ਕਦੇ ਮਤਲਬ ਪਰਮੇਸ਼ਵਰ ਨੂੰ ਹਸੀ ਮਜ਼ਾਕ ਦੇ ਵਿੱਚ ਨਹੀਂ ਲੈਣਗੇ। ਉਹਨਾਂ ਦੇ ਅੰਦਰ ਉਹ ਡਰ ਸਾਨੂੰ ਹਮੇਸ਼ਾ ਕੀ ਆਵੇਗਾ? ਨਜ਼ਰ ਆਏਗਾ।
ਆਏਗਾ।
ਪਰ ਅਗਰ ਉਹ ਡਰ ਉਹਨਾਂ ਦੇ ਵਿੱਚ ਨਹੀਂ ਹੈਗਾ ਤਾਂ ਫਿਰ ਫੜੇ ਕੌਣ ਜਾਣਗੇ? ਪਹਿਲਾਂ ਪਹਿਲਾਂ ਪ੍ਰਧਾਨ ਫੜੇ ਜਾਣਗੇ, ਪਹਿਲਾਂ ਪਰਮੇਸ਼ਵਰ ਦੇ ਉਹ ਅਗੂਏ ਫੜੇ ਜਾਣਗੇ, ਪਹਿਲਾਂ ਪਰਮੇਸ਼ਵਰ ਦੇ ਉਹ ਲੋਕ ਫੜੇ ਜਾਣਗੇ ਜਿਹੜੇ ਕੀ ਕਰਦੇ ਨੇਗੇ?
ਆਗੂ ਫੜੇ।
ਉਹਨਾਂ ਨੂੰ ਸਿਖਾਉਂਦੇ ਨੇਗੇ।
ਸਿਖਾਉਂਦੇ।
ਹਾਲੇਲੂਇਆ।
ਧੰਨਵਾਦ।
ਔਰ ਵਚਨ 'ਚ ਲਿਖਿਆ ਹੋਇਆ, ਜਦੋਂ ਅਸੀਂ ਨਵੀਂ ਪੱਤਰੀਆਂ 'ਚ ਪੜ੍ਹਦੇ ਹਾਂ ਜਾ ਕੇ, ਕਹਿੰਦਾ ਸਾਰਿਆਂ ਤੋਂ ਪਹਿਲਾਂ ਨਿਆਂ ਦੀ ਸ਼ੁਰੂਆਤ ਕਿਹਨਾਂ ਤੋਂ ਹੋਣੀ ਹੈ? ਇਹ ਸਾਰਿਆਂ ਦੀ ਨਿਆਂ ਦੀ ਸ਼ੁਰੂਆਤ ਵੀ ਅਗੂਆਂ ਤੋਂ ਹੋਣੀ ਹੈ ਪਹਿਲਾਂ।
ਆਮੇਨ।
ਸਾਰੇ ਬੋਲੀਏ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਤਾਂ ਅਸੀਂ ਅਗਰ ਇਸ ਵਚਨ ਦੇ ਅਨੁਸਾਰ ਆਪਣੇ ਜੀਵਨ ਨੂੰ ਕੀ ਕਰਨਾ ਹੈ, ਅਸੀਂ ਮੋਟੀਵੇਟ ਕਰਨਾ ਹੈ।
ਹਾਲੇਲੂਇਆ।
ਜਦੋਂ ਅਸੀਂ ਹਿਜ਼ਕੀਏਲ ਤੇਤੀ ਅਧਿਆਇ ਦੇ ਵਿੱਚੋਂ ਪੜਾਂਗੇ, ਉਹਦੇ ਵਿੱਚ ਵੀ ਵਚਨ ਦੇਖ ਲਓ ਥੋੜਾ ਜਿਹਾ, ਮੈਂ ਜ਼ਿਆਦਾ ਸਮਾਂ ਨਾ ਲਊਂਗਾ। ਹਿਜ਼ਕੀਏਲ ਤੇਤੀ ਅਧਿਆਇ
ਹਾਲੇਲੂਇਆ। ਧੰਨਵਾਦ, ਧੰਨਵਾਦ।
ਔਰ ਉਹਦਾ ਸ਼ੁਰੂ ਤੋਂ ਹੀ ਪੜ੍ਹ ਲਓ, ਇੱਕ ਵਚਨ ਤੋਂ ਲੈ ਕੇ।
यहोवा का यह वचन मेरे पास पहुंचा, हे मनुष्य के संतान, अपने लोगों से कह, जब मैं किसी देश पर तलवार चलाने लगूं और उस देश के लोग किसी को अपना पहर, पहरुआ करके ठहराएं, तब यदि वह यह देखकर कि इस देश पर तलवार चलने वाली है, नरसिंगा फूका फूक फूक कर लोगों को चिता दे, तो जो कोई नरसिंगे का शब्द सुनने पर न चेते और तलवार के चलने पर चलने से मर जाए, उसका खून उसी के सर पर पड़, सिर पड़ेगा।
ਇੱਕ ਮਿੰਟ, ਅਹ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਵਚਨ ਅਸੀਂ ਪੜ੍ਹਦੇ ਹਾਂ, ਉਹ 'ਚ ਲਿਖਿਆ ਹੋਇਆ ਹੈ ਕਿ ਅਗਰ ਤਲਵਾਰ ਆਂਦੀ ਦੇਖੇ ਤਾਂ ਉਹਨੇ ਕੀ ਕਰਨਾ ਹੈ? ਖਬਰਦਾਰ ਕਰਨਾ ਹੈ। ਤਲਵਾਰ ਆਂਦੀ ਨੂੰ ਕੌਣ ਦੇਖੇਗਾ?
ਹਾਲੇਲੂਇਆ।
ਆਗੂ ਦੇਖੇਗਾ।
ਅਗੂਆ ਦੇਖੇਗਾ।
ਹਾਲੇਲੂਇਆ।
ਕੀ ਅਸੀਂ ਤਲਵਾਰ ਦੇਖਦੇ ਹਾਂ ਖੁਦਾ ਦੀ? ਵਚਨ ਦੀ ਤਲਵਾਰ, ਖੁਦਾ ਦੀ ਤਲਵਾਰ, ਪਰਮੇਸ਼ਵਰ ਦੀ ਬਾਣੀ, ਔਰ ਜੋ ਲੋਕਾਂ ਦੇ ਲਈ ਕਿਸੇ ਰਹਿਮ ਨੂੰ ਨਹੀਂ ਕਹਿੰਦੀ। ਅੱਜ ਖੁਦਾ ਮਾਫ ਕਰੇ ਇਸ ਗੱਲ ਤੋਂ, ਪਰ ਅਸੀਂ ਅੱਜ ਕੀ ਕਰਦੇ ਹਾਂ? ਭੀੜ ਨੂੰ ਚਾਹੁੰਦੇ ਹਾਂ। ਅੱਜ ਕੀ ਚਾਹੁੰਦੇ ਹਾਂ ਅਸੀਂ? ਅੱਜ ਸਾਡੇ ਕੋਲੇ ਬਹੁਤ ਵੱਡੀ ਕੀ ਹੋ ਜੇ?
ਭੀੜ।
ਭੀੜ ਹੋ ਜੇ। ਪਰ ਉਹਦੇ ਵਿੱਚ ਕਿੰਨੇ ਕੁ ਲੋਕ ਪਰਮੇਸ਼ਵਰ ਦੇ ਨਾਲ, ਸਾਨੂੰ ਸਭਨਾਂ ਨੂੰ ਪਤਾ ਹੈ ਕਿ ਕਲੀਸਿਆ ਦੇ ਵਿੱਚ ਕਿੰਨੇ ਲੋਕ ਸਹੀ ਚੱਲਦੇ ਨੇਗੇ ਔਰ ਕਿੰਨੇ ਕੁ ਲੋਕ ਸਹੀ ਨਹੀਂ ਚੱਲਦੇ।
ਨਹੀਂ ਚੱਲਦੇ।
ਪਰ ਸਾਡਾ ਫਰਜ਼ ਕੀ ਹੈ ਅਸਲ ਦੇ ਵਿੱਚ ਕਿ ਉਹ ਅਸੀਂ ਭੀੜ ਇਕੱਠੀ ਕਰਨ ਦਾ ਕੋਈ ਮਤਲਬ ਨਹੀਂ ਹੈਗਾ ਖੁਦਾ ਨੂੰ। ਖੁਦਾ ਕਹਿੰਦਾ ਸੌੜਾ ਮਾਰਗ ਤੇ ਖੁੱਲਾ ਮਾਰਗ। ਖੁੱਲੇ ਮਾਰਗ ਦੇ ਵਿੱਚ ਭੀੜਾਂ ਦਾਖਲ ਹੁੰਦੀਆਂ ਨੇਗੀਆਂ, ਪਰ ਸੌੜੇ ਮਾਰਗ ਦੇ ਵਿੱਚ ਸਿਰਫ ਕਿੰਨੇ ਕੁ ਬੰਦੇ ਜਾਣਗੇ?
ਗਿਣੇ ਚੁਣੇ ਘੱਟ।
ਗਿਣੇ ਚੁਣੇ ਲੋਕ, ਘੱਟ ਗਿਣਤੀ ਦੇ ਵਿੱਚ ਲੋਕ ਨੇਗੇ।
ਹੂੰ।
ਪਰ ਉਹ ਜਿਹੜੀ ਭੀੜ ਅਸੀਂ ਇਕੱਠੀ ਕਰ ਲੈਂਦੇ ਆ, ਉਹ ਆਪ ਤਾਂ ਠੀਕ ਨਹੀਂ ਚੱਲਦੇ, ਬਲਕਿ ਦੂਸਰੇ ਲੋਕਾਂ ਨੂੰ ਵੀ ਨਾਲ ਕੀ ਕਰਦੇ ਨੇ? ਖਰਾਬ ਅਸੀਂ ਤਿਆਰ ਕੀ ਕਰਨਾ ਹੈ?
ਕਰ ਦਿੰਦੇ ਆ।
ਅਸੀਂ ਤਿਆਰ ਕਰਨੀ ਹੈ ਪਰਮੇਸ਼ਵਰ ਦੀ ਪਵਿੱਤਰ ਦੇਹ, ਪਵਿੱਤਰ ਪੂਰਾ ਬਦਨ ਪਰਮੇਸ਼ਵਰ ਦਾ ਤਿਆਰ ਹੋ ਰਿਹਾ ਇਸ ਸਮੇਂ ਦੇ ਵਿੱਚ, ਜਿਹੜਾ ਅੱਜ ਹਿੰਦੂ ਲੋਕ ਕਲਯੁਗ ਦਾ ਸਮਾਂ ਕਹਿ ਦਿੰਦੇ ਨੇ ਕਿ ਕਲਯੁਗ ਦਾ ਸਮਾਂ ਚੱਲ ਰਿਹਾ ਜੀ, ਬੜੀ ਹੁਣ ਮਤਲਬ ਹਨੇਰੀ ਚੱਲ ਰਹੀ ਹੈ, ਪਾਪ ਬਹੁਤ ਵੱਧ ਰਿਹਾ ਹੈ ਤੇ ਮਤਲਬ ਬੇਸ਼ਰਮੀ ਦੀ ਹੱਦ ਹੋ ਗਈ, ਹਰ ਇੱਕ ਚੀਜ਼ ਆਊਟ ਆਫ ਕੰਟਰੋਲ ਆ। ਚੱਲਦੇ ਫਿਰਦੇ ਪਾਪ ਸਾਡੇ ਹੱਥਾਂ ਦੇ ਵਿੱਚ ਫੜਾਤੇ। ਇਹਦੇ 'ਚ ਕੋਈ ਬੰਦਾ ਚਾਹੇ ਪਾਪ ਕਰੇ ਤੇ ਚਾਹੇ ਨਾ ਕਰੇ, ਕੋਈ ਖੋਲੇ ਤੇ ਚਾਹੇ ਨਾ ਖੋਲੇ, ਪਰ ਜਿਸ ਦੇ ਮੋਬਾਈਲ 'ਚ ਇੰਟਰਨੈਟ ਹੈ, ਕਦੇ ਨਾ ਕਦੇ ਕੋਈ ਨਾ ਕੋਈ ਐਡ ਜ਼ਰੂਰ ਆ ਜਾਂਦੀ ਹੈ।
Yes, Lord.
ਸਾਰੇ ਬੋਲੀਏ ਹਾਲੇਲੂਇਆ, Hallelujah.
Hallelujah. Hallelujah.
ਇਹ ਪਾਪ ਸਾਡਾ ਚੱਲਦਾ ਫਿਰਦਾ ਸਾਡੀਆਂ ਜੇਬਾਂ ਦੇ ਵਿੱਚ ਕੀ ਹੁੰਦਾ, ਹਮੇਸ਼ਾ ਚੱਲਦਾ ਰਹਿੰਦਾ ਹੈ। ਪਰ ਅਸੀਂ ਜਿੰਨਾ ਜ਼ਿਆਦਾ ਹੋ ਸਕਦਾ ਹੈ ਇਹਨਾਂ ਚੀਜ਼ਾਂ ਨੂੰ ਕੀ ਕਰਨ ਦੀ ਕੋਸ਼ਿਸ਼ ਕਰਦੇ ਹਾਂ? ਕੰਟਰੋਲ। ਲੋਕਾਂ ਨੂੰ ਵੀ ਜਿਹੜੇ ਅਸੀਂ ਸਮਝਾਉਂਦੇ ਹਾਂ, ਖੁਦਾ ਉਹਨਾਂ ਦੇ ਉੱਤੇ ਆਪਣੇ ਆਤਮਾ ਦੇ ਦੁਆਰਾ ਚਲਾਉਂਦਾ, ਪਰ ਸਾਡੇ ਨਾਲੋਂ ਪਹਿਲਾਂ ਸਾਡੇ ਵਿੱਚ ਕੀ ਹੋਣਾ ਚਾਹੀਦਾ? ਖੁਦਾ ਦਾ ਡਰ ਉਹ ਦਿਖਣਾ ਚਾਹੀਦਾ ਹੈ, ਤਾਂ ਲੋਕਾਂ ਦੇ ਵਿੱਚ ਕੀ ਹੁੰਦਾ ਹੈ ਉਹ ਡਰ। ਜੇ ਹੁਣ ਲੋਕਾਂ ਦੇ ਨਾਲ ਮੈਂ ਵੀ ਹਾਸੀ ਖੇਡੀ ਕਰੀ ਜਾਊਂਗਾ, ਜਿਸ ਤਰ੍ਹਾਂ ਉਹ ਟੀਚਰਾਂ ਮਜ਼ਾਕ ਕਰਦੇ ਨੇਗੇ, ਔਰ ਫਿਰ ਉਹਨਾਂ ਦੇ ਨਾਲ ਵੀ ਉਸੇ ਤਰ੍ਹਾਂ ਹੀ ਬਿਹੇਵ ਕਰਾਂਗਾ ਜਿਸ ਤਰ੍ਹਾਂ ਆਮ ਕਰ ਰਹੇ ਨੇਗੇ, ਹਨਾ? ਕਿਉਂਕਿ ਸਾਨੂੰ ਕੀ ਬਣਾਇਆ ਗਿਆ ਹੈ ਪਰਮੇਸ਼ਵਰ ਨੇ ਆਪਣੀ ਇੱਕ, ਜਦੋਂ ਅਸੀਂ ਪਹਿਲਾ ਪਤਰਸ ਪੜ੍ਹਦੇ ਹਾਂ ਨਵੇਂ ਨੇਮ ਦੇ ਵਿੱਚ, ਉਹਦੇ ਦੋ ਅਧਿਆਇ 'ਚ ਲਿਖਿਆ ਹੋਇਆ ਹੈ ਕਿ ਅਸੀਂ ਪਰਮੇਸ਼ਵਰ ਦੀ ਨਿੱਜ ਪ੍ਰਜਾ, ਪਰਮੇਸ਼ਵਰ ਦੇ ਸ਼ਾਹੀ ਘਰਾਣੇ ਦੇ ਲੋਕ ਔਰ ਜਾਜਕਾਈ ਮੰਡਲੀ ਦੇ ਲੋਕ ਹਾਂ ਅਸੀਂ।
Amen.
ਔਰ ਲੇਵੀ ਖਾਨਦਾਨ ਨੂੰ ਪਰਮੇਸ਼ਵਰ ਨੇ ਹਮੇਸ਼ਾ ਦੇ ਲਈ ਬਾਰਾਂ ਕਬੀਲਿਆਂ ਦੇ ਵਿੱਚੋਂ ਅਲੱਗ ਕੀਤਾ ਹੋਇਆ ਕੀ ਸੀ? ਇੱਕ ਕਬੀਲਾ ਆ, ਜਿਹਦੇ ਵਿੱਚ ਪਰਮੇਸ਼ਵਰ ਨੇ ਦੁਨੀਆ ਦੇ ਵਿੱਚ ਉਹਨਾਂ ਦਾ ਕੋਈ ਨਾਤਾ, ਕੋਈ ਉਹਨਾਂ ਨੂੰ ਕੋਈ ਹਿੱਸੇਦਾਰੀ ਨਹੀਂ ਰੱਖੀ ਹੋਈ ਹੈਗੀ।
Amen. Jesus.
ਸਾਰੇ ਬੋਲੀਏ ਹਾਲੇਲੂਇਆ,
ਹਾਲੇਲੂਇਆ।
ਲੇਵੀ ਖਾਨਦਾਨ ਦੇ ਜਦੋਂ ਅਸੀਂ ਪਿਛਲਾ ਪੁਰਾਣੇ ਨੇਮ ਦੇ ਵਿੱਚ ਦੇਖਦੇ ਹਾਂ ਤਾਂ ਲੇਵੀ ਖਾਨਦਾਨ ਨੂੰ ਕੋਈ ਹਿੱਸਾ ਨਹੀਂ ਸੀ ਦਿੱਤਾ ਜਾਂਦਾ ਹੈਗਾ।
ਨਹੀਂ ਹੈ।
ਨਾ ਹੀ ਉਹਨਾਂ ਦਾ ਕੋਈ ਜ਼ਮੀਨ ਦੇ ਵਿੱਚ ਹਿੱਸਾ ਹੁੰਦਾ ਸੀਗਾ, ਨਾ ਹੀ ਉਹਨਾਂ ਦਾ ਕਿਸੇ ਦੁਨਿਆਵੀ ਚੀਜ਼ ਦੇ ਵਿੱਚ ਹਿੱਸਾ ਸੀਗਾ। ਪਰ ਅੱਜ ਸਾਡਾ ਹਿੱਸਾ ਕੀ ਹੈ? ਅਸੀਂ ਕਹਿੰਦੇ ਹਾਂ ਕਿ ਸਾਡਾ ਪਹਿਲਾਂ ਦੁਨੀਆ ਦੇ ਵਿੱਚ ਕੀ ਹੋਵੇ ਹਿੱਸਾ,
ਹੋਏ।
ਜੀ।
ਸਾਡਾ ਹਿੱਸਾ ਕੀ ਹੋਣਾ ਚਾਹੀਦਾ ਹੈ ਪਹਿਲਾਂ? ਯਿਸੂ ਮਸੀਹ ਕਹਿੰਦਾ ਕਿ ਤੂੰ ਸਾਰਾ ਭਰੋਸਾ ਕਿਹਦੇ ਤੇ ਰੱਖਣਾ ਹੈ? ਆਪਣੀ ਬੁੱਧੀ ਦੇ ਉੱਤੇ ਇਤਬਾਰ ਨਹੀਂ ਕਰ, ਬਲਕਿ ਤੂੰ ਸਾਰਾ ਭਰੋਸਾ ਕਿਹਦੇ ਤੇ ਰੱਖ?
ਪਰ ਖੁਦਾ।
ਪਰਮੇਸ਼ਰ।
ਪਰਮੇਸ਼ਵਰ ਦੇ ਉੱਤੇ ਰੱਖ। ਅਸੀਂ ਆਪਣੀ ਬੁੱਧੀ, ਆਪਣੇ ਦਿਮਾਗ ਦੇ ਨਾਲ ਸਭ ਕੁਝ ਕੀ ਕਰਨਾ ਚਾਹੁੰਦੇ ਹਾਂ? ਤਿਆਰ ਕਰਨਾ ਚਾਹੁੰਦੇ ਹਾਂ। ਮੈਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰੂੰਗਾ, ਮੈਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ। ਖੁਦਾ ਦੀ ਗੱਲ ਤਾਂ ਵਿੱਚ ਹੁੰਦੀ ਨਹੀਂ ਹੈਗੀ। ਤਾਂ ਅਸੀਂ ਖੁਦਾ ਦੇ ਜੋ ਪਾਕ ਕਲਾਮ ਦੇ ਵਿੱਚ ਦਿੱਤਾ ਹੋਇਆ, ਅਸੀਂ ਉਹਦੇ ਪਹਿਲਾਂ ਡਰ ਅਤੇ ਭੈ ਦੇ ਵਿੱਚ ਜਿਹੜੇ ਲੋਕ ਸਾਨੂੰ ਦਿੱਤੇ ਹੋਏ ਨੇ ਖੁਦਾ ਨੇ, ਅਸੀਂ ਉਹਨਾਂ ਦੇ ਵਿੱਚ ਵੀ ਆਪਣਾ ਜੋ ਖੁਦਾ ਦਾ ਡਰ ਹੈ ਉਸ ਨੂੰ ਕਿਵੇਂ ਅਸੀਂ ਸ਼ੋਅ ਕਰਨਾ ਹੈ, ਉਹਨਾਂ ਦੇ ਵਿੱਚ ਉਹ ਡਰ ਅਤੇ ਭੈ ਦਿਖੇ ਤਾਂ ਕਿ ਉਹ ਲੋਕ ਪਰਮੇਸ਼ਵਰ ਦੀ ਕਲੀਸਿਆ ਤਿਆਰ ਹੋਏ ਔਰ ਖੁਦਾ जल्द आए। ਯੀਸ਼ੂ ਮਸੀਹ ਦੇ ਆਉਣ ਦੇ ਵਿੱਚ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ? ਦੇਖੋ, ਨਬੀਆਂ ਨੇ ਵੀ ਕਹਿ ਕੇ ਚਲੇ ਗਏ, ਰਸੂਲ ਵੀ ਕਹਿ ਕੇ ਚਲੇ ਗਏ, ਫਿਰ ਅੱਗੋਂ ਸੇਵਕ ਵੀ ਇਕੱਠੇ ਹੋ ਰਹੇ ਨੇਗੇ, ਸਾਰੇ ਕਿਤੇ ਇਹੀ ਪ੍ਰਚਾਰ ਕਰ ਰਹੇ ਨੇ ਯੀਸ਼ੂ ਮਸੀਹ ਦਾ। ਪਹਿਲਾਂ ਲੋਕ ਬਹੁਤ ਘੱਟ ਗਿਣਤੀ 'ਚ ਜਾਣਦੇ ਸੀਗੇ, ਅੱਜ ਹਰੇਕ ਜਗ੍ਹਾ ਦੇ ਉੱਤੇ ਲੋਕ ਜਾਣਦੇ ਨੇਗੇ ਮਸੀਹ ਨੂੰ। ਪਰ ਫਿਰ ਵੀ ਯੀਸ਼ੂ ਮਸੀਹ ਦੇ ਆਉਣ ਦਾ ਸਮਾਂ ਹਜੇ ਬਹੁਤ ਕੀ ਹੋ ਰਿਹਾ ਹੈ?
Hallelujah. Nick.
ਦੇਰ ਲਾ ਰਿਹਾ ਹੈ। ਕਿਉਂ ਦੇਰੀ ਹੋਈ ਜਾ ਰਹੀ ਹੈ? ਕਿਉਂਕਿ ਅਸਲ 'ਚ ਜੋ ਕਲੀਸਿਆ, ਜੋ ਅਸਲ 'ਚ ਦੇਹ ਤਿਆਰ ਹੋਣੀ ਚਾਹੀਦੀ ਹੈ, ਉਹ ਦੇਹ ਤਿਆਰ ਹੋ ਨਹੀਂ ਰਹੀ ਹੈਗੀ।
ਨਹੀਂ ਰਹੀ।
ਸਾਰੇ ਬੋਲੀਏ ਹਾਲੇਲੂਇਆ,
Hallelujah.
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 ਅਸਲ 'ਚ ਉਹ ਦੇਹ ਤਿਆਰ ਹੋ ਨਹੀਂ ਰਹੀ, ਇਸੇ ਕਰਕੇ ਯੀਸ਼ੂ ਮਸੀਹ ਦੀ ਆਮਦ ਵੀ ਕੀ ਹੋ ਰਹੀ ਹੈ? ਦੂਰ ਹੁੰਦੀ ਚਲੀ ਜਾ ਰਹੀ ਹੈ।
Yeah.
ਜਦੋਂ ਕਲੀਸਿਆ ਤਿਆਰ ਹੋ ਗਈ, ਜਦੋਂ ਉਹ ਦੇਹ ਤਿਆਰ ਹੋ ਗਈ, ਜਦੋਂ ਉਹਦੀ ਦੁਲਹਨ ਤਿਆਰ ਹੋ ਗਈ, ਪਰਮੇਸ਼ਵਰ ਨੇ ਉਹਦੇ ਕੀ ਹੋ ਜਾਣਾ ਆ? ਉਹਦੇ ਤਿਆਰ ਆ ਜਾਣਾ ਹੈ।
Yes. Hallelujah.
ਇਹ ਸਭ ਦੀ ਜ਼ਿੰਮੇਵਾਰੀ, ਇਹ ਸਭ ਜੋ ਕਲੀਸਿਆ ਦੇ ਵਿੱਚ ਕਲੀਸਿਆ ਨੂੰ ਬਣਾਉਣ ਦੀ, ਦੁਲਹਨ ਨੂੰ ਤਿਆਰ ਕਰਨ ਦੀ ਜੋ ਜ਼ਿੰਮੇਵਾਰੀ ਹੈ, ਉਹ ਕਿਹਨਾਂ ਨੂੰ ਦਿੱਤੀ ਗਈ ਹੈ? ਜਿੰਨੇ ਵੀ ਪਰਮੇਸ਼ਵਰ ਦੇ
ਅਗਮ
परमेश्वर दासों के ऊपर।
ਦਾਸ ਨੇਗੇ।
Hallelujah.
ਸੋ ਖੁਦਾ ਦੇ ਦਾਸ ਜਿੰਨੇ ਵੀ ਨੇਗੇ, ਅਸੀਂ ਅੱਜ ਦੇਖਦੇ ਹਾਂ ਕਿ ਇੱਕ ਨਾ ਸ਼ੈਤਾਨ ਨਾ ਇੱਕ ਬੜੀ ਬਰੀਕੀ ਦੇ ਨਾਲ ਇੱਕ ਨਕਲੀ ਯੁੱਗ ਤਿਆਰ ਕਰ ਰਿਹਾ ਹੈ।
Yes, Lord Jesus.
ਕੀ ਤਿਆਰ ਕਰ ਰਿਹਾ? ਇੱਕ ਨਕਲੀ ਯੁੱਗ ਤਿਆਰ ਕਰ ਰਿਹਾ ਹੈ।
ਯੂ
ਨਕਲੀ ਮਤਲਬ ਸਾਰਾ ਕੁਝ। ਅੱਜ ਜਿਵੇਂ ਚਾਈਨਾ ਮੇਡ ਦੀਆਂ ਚੀਜ਼ਾਂ ਨਹੀਂ ਆ ਜਾਂਦੀਆਂ ਹੈਗੀਆਂ, ਅਸਲੀ ਬਾਅਦ ਚ ਤਿਆਰ ਹੁੰਦੀ ਹੈ, ਨਕਲੀ ਕੀ ਹੋ ਜਾਂਦੀ ਹੈ? ਪਹਿਲਾਂ ਆ ਜਾਂਦੀ ਹੈ। ਜਦੋਂ ਅਸੀਂ ਪਰਮੇਸ਼ਵਰ ਦੇ ਪਾਕ ਕਲਾਮ ਦੇ ਵਿੱਚ ਦੇਖਦੇ ਹਾਂ ਪਹਿਲਾ ਰਾਜਾ ਉਹਦੇ ਅਠਾਰਾਂ ਅਧਿਆਇ ਦੇ ਵਿੱਚ, ਤਾਂ ਉੱਥੇ ਇਜ਼ਬਲ ਦੀ ਕਹਾਣੀ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਪੜ੍ਹਾਉਂਗਾ ਨਹੀਂ। ਚਾਰ ਸੌ ਨਬੀ ਨੇਗੇ ਇੱਕ ਪਾਸੇ, ਇੱਕ ਪਾਸੇ ਇਕੱਲਾ ਕੀ ਹੈ? ਏਲੀਆ ਹੈ। ਇੱਕ ਪਾਸੇ ਕਿੰਨੇ ਨਬੀ ਨੇਗੇ? ਚਾਰ ਸੌ ਨਬੀ। ਦੂਸਰੇ ਪਾਸੇ ਕਿੰਨੇ ਨੇਗੇ? ਸਿਰਫ ਇੱਕ ਨਬੀ ਹੈ। ਉਹ ਇੱਕ ਨਬੀ ਨੇ ਉਹਨਾਂ ਚਾਰ ਸੌ ਜਣਿਆਂ ਨੂੰ ਵੱਢਤਾ। ਕਿੰਨੇ ਜਣਿਆਂ ਨੂੰ ਵੱਢਤਾ? ਚਾਰ ਸੌ ਜਣਿਆਂ ਨੂੰ। ਹੁਣ ਉਹ ਚਾਰ ਸੌ ਨਬੀ, ਨਬੀ ਉਹ ਵੀ ਹੈ ਤੇ ਨਬੀ ਏਲੀਆ ਵੀ ਹੈ। ਨਬੀ ਸ਼ਬਦ ਹੀ ਯੂਜ਼ ਕੀਤਾ ਗਿਆ ਨਾ ਬਾਈਬਲ ਦੇ ਅੰਦਰ, ਤਾਂ ਉਹ ਨਬੀ ਚਾਰ ਸੌ ਇੱਕ ਪਾਸੇ ਨੇਗੇ ਤੇ ਇੱਕ ਨਬੀ ਇੱਕ ਪਾਸੇ ਹੈ।
Yes.
ਔਰ ਜਿਹੜੇ ਉਹ ਚਾਰ ਸੌ ਨਬੀ ਨੇਗੇ, ਉਹ ਨਕਲੀ ਨਬੀ ਦੱਸਿਆ ਗਿਆ ਹੈ, ਔਰ ਜਿਹੜੇ ਅਸਲੀ ਨਬੀ ਸੀਗਾ ਉਹ ਇੱਕੋ ਹੀ ਪਰਸਨ ਦੱਸਿਆ ਗਿਆ ਹੈ। ਔਰ ਜਦੋਂ ਇੱਕ ਨਬੀ ਅਸਲ ਦੇ ਵਿੱਚ ਅਸਲ ਨਬੀ ਜਦੋਂ ਖੜਾ ਹੁੰਦਾ ਹੈ ਨਾ, ਫਿਰ ਉਹ ਚਾਰ ਸੌ ਜਣਿਆਂ ਦੇ ਉੱਤੇ ਭਾਰੀ ਪੈਂਦਾ ਹੈ। ਸਾਰੇ ਬੋਲੀਏ Hallelujah, Hallelujah.
ਹਾਲੇਲੂਇਆ। hallelujah. Hallelujah.
Hallelujah.
ਉਹਨੂੰ ਇਸ ਗੱਲ ਨਾਲ ਮਤਲਬ ਨਹੀਂ ਹੈਗਾ ਕਿ ਮੇਰੇ ਨਾਲ ਕਿੰਨੇ ਲੋਕ ਖੜੇ ਨੇਗੇ। ਇਹ ਏਲੀਆ ਦੇ ਨਾਲ ਕਿੰਨੇ ਲੋਕ ਖੜੇ ਹੋਏ ਸੀਗੇ?
ਕੋਈ ਨਹੀਂ ਸੀਗਾ।
ਕੋਈ ਵੀ ਨਹੀਂ ਸੀ ਹੈਗਾ। ਪਰ ਉਹਨੇ ਆਪਣੇ ਆਪ ਨੂੰ ਖੁਦਾ ਦੇ ਨਾਲ ਕੀ ਰੱਖਿਆ ਹੋਇਆ ਸੀਗਾ? ਰਿਸ਼ਤਾ ਉਹਦਾ ਖੁਦਾ ਦੇ ਨਾਲ ਕੀ ਸੀਗਾ? ਮਜ਼ਬੂਤ ਸੀਗਾ। ਤਾਂ ਹੀ ਉਹਦੇ ਕਹਿਣ ਤੇ ਸਿਰਫ ਉਹਦੇ ਮੂੰਹ ਦੇ ਵਿੱਚੋਂ ਸ਼ਬਦ ਨਿਕਲੇ ਕਿ ਤਿੰਨ ਸਾਲ ਕੀ ਨਹੀਂ ਹੋਏਗਾ ਬਾਰਿਸ਼।
ਨਹੀਂ ਹੋਈ।
ਲਿਖਿਆ ਨਵੇਂ ਨਿਯਮ ਦੇ ਵਿੱਚ ਜਾ ਕੇ ਲਿਖਿਆ ਹੋਇਆ ਹੈ ਕਿ ਉਹ ਵੀ ਸਾਡੇ ਵਾਂਗੂ ਇੱਕ ਆਮ ਇਨਸਾਨ ਸੀਗਾ, ਜਿਹਦੇ ਸ਼ਬਦਾਂ ਦੇ ਵਿੱਚ ਕੀ ਸੀਗੀ? ਸਾਮਰਥ ਸੀਗੀ। ਔਰ ਜਦੋਂ ਉਹ ਬੋਲਦਾ ਸੀਗਾ ਤਾਂ ਖੁਦਾ ਉਸੇ ਤਰ੍ਹਾਂ ਹੀ ਕੀ ਕਰਦਾ ਸੀ?
Amen.
ਉਹਦੀ ਆਵਾਜ਼ ਨੂੰ ਸੁਣ ਕੇ ਕਰਦਾ ਸੀਗਾ। ਇਸੇ ਤਰ੍ਹਾਂ ਸਾਡੇ ਲੋਕਾਂ ਦੇ ਸ਼ਬਦਾਂ ਦੇ ਵਿੱਚ ਵੀ ਕੀ ਹੈ?
ਪਾਵਰ ਹੈ। ਔਰ ਇੱਕ ਨਕਲੀ ਯੁੱਗ ਜਿਹੜਾ ਸ਼ੈਤਾਨ ਤਿਆਰ ਕਰ ਰਿਹਾ ਹੈ, ਅਸੀਂ ਇੱਕ ਸੇਵਕ ਖੜਾ ਹੁੰਦਾ ਅਸਲੀ, ਉਹਦੀ ਥਾਂ ਤੇ ਚਾਰ ਸੌ ਸੇਵਕ ਖੜੇ ਹੋ ਜਾਂਦੇ ਨੇਗੇ। ਅੱਜ ਪਾਸਟਰ ਦੇਖ ਲਓ, ਜਿੰਨੇ ਮਰਜ਼ੀ ਖੁਦਾ ਦੇ ਵਿੱਚ ਇੱਥੇ ਬੜੇ ਏਰੀਏ ਦੇ ਵਿੱਚ ਬਹੁਤ ਸਾਰੇ ਲੋਕ ਨੇਗੇ ਜਿਹੜੇ ਸੇਵਕਾਈ ਕਰ ਰਹੇ ਨੇਗੇ, ਪਰ ਖੁਦਾ ਹੀ ਦਾ ਜਾਣਦਾ ਹੈ ਇਹ, ਕਿਉਂਕਿ ਸਾਰਿਆਂ ਨੂੰ ਆਪਣੀ ਆਪਣੀ ਸੇਵਕਾਈ ਦਾ ਪਤਾ ਹੈ, ਹਨਾ। ਕੋਈ ਕਿਸੇ ਦਾ ਨਿਆਂ ਨਹੀਂ ਕਰ ਸਕਦਾ ਹੈਗਾ। ਪਰ ਨਕਲੀ ਕੀ ਹੋ ਜਾਂਦੇ ਨੇਗੇ ਖੜੇ ਪਹਿਲਾਂ ਹੋ ਜਾਂਦੇ ਨੇ। ਚਾਰ ਸੌ ਸੀਗੇ, ਚਾਰ ਸੌ ਦੇ ਚਾਰ ਸੌ ਹੀ ਨਕਲੀ ਖੜੇ ਹੋ ਗਏ। ਕਰਦੇ ਉਹ ਵੀ ਪ੍ਰਸਤਿਸ਼, ਪਰ ਕਰਦੇ ਕਿਹਦੀ ਸੀਗੇ ਉਹ? ਅਣਜਾਣੇ ਦੇ ਦੇਵਤੇ ਦੀ, ਕਿਸੇ ਹੋਰ ਹੀ ਦੇਵਤੇ ਦੀ ਲੱਗੇ ਰਹਿੰਦੇ ਸੀ ਕਰਨ। ਜਿਹੜਾ ਯਾਰਾਬੋਆਮ ਕਰਕੇ ਰਾਜਾ ਸੀਗਾ ਨਾ, ਦੂਸਰਾ ਇੱਕ ਪਹਿਲਾ ਨਕਲੀ ਕੀ ਕਰਦਾ ਸ਼ੈਤਾਨ? ਸੇਵਕ ਖੜਾ ਕਰਦਾ ਹੈ। ਦੂਸਰਾ ਨਕਲੀ ਕੀ ਖੜਾ ਕਰਦਾ ਹੈ? ਜਗਵੇਦੀ ਖੜੀ ਕਰਦਾ ਹੈ।
Hallelujah.
ਸਾਰੇ ਬੋਲੀਏ ਹਾਲੇਲੂਇਆ।
Amen.
ਯਾਰਾਬੋਆਮ ਨੂੰ ਲੈ ਕੇ ਆਇਆ। ਯਾਰਾਬੋਆਮ ਨੇ ਸਾਰੇ ਇਸਰਾਈਲੀਆਂ ਦੇ ਵਿੱਚ ਇੱਕ ਰੀਤ ਸੀਗੀ ਕਿ ਸਿਰਫ ਇੱਕ ਹੀ ਜਗਵੇਦੀ ਹੋਏਗੀ ਔਰ ਸਾਲ ਦੇ ਵਿੱਚ ਇੱਕ ਵਾਰ ਕੀ ਕਰਨੀ ਆ, ਉਸ ਜਗਵੇਦੀ ਦੇ ਉੱਤੇ ਸਾਰੇ ਕਬੀਲਿਆਂ ਨੇ ਜਾ ਕੇ ਉੱਥੇ ਬਲੀ ਚੜਾਉਣੀ ਹੈ। ਪਰ ਯਾਰਾਬੋਆਮ ਆਇਆ, ਉਹਨੇ ਸਾਰੀਆਂ ਜਗਵੇਦੀਆਂ ਥਾਂ ਥਾਂ ਤੇ ਜਗਵੇਦੀਆਂ ਬਣਾਤੀਆਂ। ਕਿਸੇ ਪਹਾੜ ਦੇ ਉੱਤੇ ਕੋਈ ਜਗਵੇਦੀ ਬਣਾਤੀ, ਕਿਸੇ ਪਹਾੜ ਤੇ ਕੋਈ ਜਗਵੇਦੀ ਬਣਾਤੀ। ਲੇਵੀ ਖਾਨਦਾਨ ਨੂੰ ਜ਼ਿੰਮੇਵਾਰੀ ਸੀਗੀ ਕਿ ਸਿਰਫ ਇਹੀ ਸੇਵਾ ਕਰ ਸਕਦੇ ਨੇ, ਪਰ ਉਸਨੇ ਜਿਹੜਾ ਯਾਰਾਬੋਆਮ ਰਾਜਾ ਸੀਗਾ, ਉਹਨੇ ਜਾ ਕੇ ਤੇ ਡਿਊਟੀ ਵੀ ਐਵੇਂ, ਹਾਂ ਵੀ ਤੂੰ ਸੇਵਾ ਹੀ ਕਰਨੀ ਹੈ, ਚਲੋ ਜੀ ਆ ਜਾਓ। ਦੂਸਰੇ ਨੂੰ ਫੜਿਆ, ਤੈਨੇ ਕਰਨੀ ਹੈ, ਚਲੋ ਜੀ ਆ ਜਾਓ। ਸਾਰਿਆਂ ਨੂੰ ਕੀ ਕੀਤਾ, ਫੜ ਕੇ ਉੱਥੇ ਜਾਜਕ ਨਿਯੁਕਤ ਕਰਤਾ। ਪਰਮੇਸ਼ਵਰ ਦਾ ਵਚਨ ਦੱਸਦਾ ਹੈ, ਉੱਥੇ ਇੱਕ ਜਦੋਂ ਅਸੀਂ ਪਹਿਲਾ ਰਾਜਾ ਉਹਦਾ ਤੇਰਾਂ ਅਧਿਆਇ ਪੜ੍ਹਦੇ ਹਾਂ, ਉੱਥੇ ਲਿਖਿਆ ਹੋਇਆ ਹੈ ਕਿ ਉੱਥੇ ਇੱਕ ਬੰਦਾ ਆਇਆ ਜਿਹਨੂੰ ਪਰਮੇਸ਼ਵਰ ਦਾ ਬੰਦਾ ਕਿਹਾ ਜਾਂਦਾ ਹੈ। ਉਹ ਕਿੰਨਾ ਜਣੇ ਸੀਗੇ? ਸਿਰਫ ਇੱਕੋ ਹੀ ਜਣਾ, ਇੱਕੋ ਜਣਾ ਆਇਆ। ਉਹ ਉਹਨੂੰ ਯਾਰਾਬੋਆਮ ਨੂੰ ਆ ਕੇ ਕਹਿੰਦਾ ਹੈ, ਕਹਿੰਦਾ ਕਿ ਦੇਖ ਹੁਣ ਦਾਊਦ ਦੇ ਅੰਸ਼ ਦੇ ਵਿੱਚੋਂ ਇੱਕ ਯੋਸ਼ੀਆ ਕਰਕੇ ਬੰਦਾ ਆਏਗਾ ਔਰ ਉਹ ਇਸ ਜਗਵੇਦੀ ਨੂੰ ਪਾੜੇਗਾ ਤੇ ਜਿਹੜੇ ਜਾਜਕ ਨੇ ਉਹਨਾਂ ਦੀ ਸੁਆਹ ਕਿਹਦੇ ਉੱਤੇ ਹੋਏਗੀ? ਉਹਨਾਂ ਜਗਵੇਦੀਆਂ ਦੇ ਉੱਤੇ ਹੋਵੇਗੀ।
Amen. Hallelujah.
ਸੋ ਪਹਿਲਾ ਕੰਮ ਨਕਲੀ ਜਾਜਕ ਖੜੇ ਕਰਨਾ, ਫਿਰ ਨਕਲੀ ਜਗਵੇਦੀ। ਅੱਜ ਅਸੀਂ ਪਰਮੇਸ਼ਵਰ ਦੀ ਜਿੱਥੇ ਜਾਂਦੇ ਹਾਂ ਉੱਥੇ ਜਗਵੇਦੀ ਅਸੀਂ ਕਹਿੰਦੇ ਹਾਂ ਖੁਦਾ ਦੀ ਭੇਂਟ ਦਿਓ, ਔਰ ਖੁਦਾ ਦੀ ਭੇਂਟ ਕੀ ਹੁੰਦੀ ਹੈ? ਉਹ ਜਗਵੇਦੀ ਦੇ ਉੱਤੇ ਸਵੀਕਾਰ ਹੁੰਦੀ ਹੈ। ਪਰ ਅਸੀਂ ਦੇਖਣਾ ਹੈ ਕਿ ਉਹ ਜਗਵੇਦੀਆਂ ਅਸੀਂ ਠੀਕ ਬਣਾ ਰਹੇ ਹਾਂ, ਕਿਉਂਕਿ ਦੇਖੋ ਜਗਵੇਦੀ ਬਾਰਾਂ ਜਿਹੜੇ ਜਿਹੜਾ ਚਾਰ ਸੌ ਨਬੀ ਸੀ ਉਹਨਾਂ ਨੇ ਵੀ ਇੱਕ ਜਗਵੇਦੀ ਬਣਾਈ ਹੈ, ਔਰ ਜਗਵੇਦੀ ਕਿਹਨੇ ਬਣਾਈ ਹੈ? ਇੱਕ ਏਲੀਆ ਨੇ ਵੀ ਬਣਾਈ ਹੈ। ਪਰ ਜਗਵੇਦੀ ਬਣਾਉਣ ਬਣਾਉਣ ਦੇ ਵਿੱਚ ਵੀ ਕੀ ਹੈ? ਫਰਕ ਹੈ। ਜਗਵੇਦੀ ਜਿਹੜੀ ਬਾਰਾਂ ਪੱਥਰਾਂ ਦੇ ਨਾਲ ਬਣਦੀ ਹੈ, ਬਾਰਾਂ ਕਬੀਲਿਆਂ ਨੂੰ ਦਰਸਾਉਂਦੀ ਹੈ, ਉਹ ਜਗਵੇਦੀ ਅਸਲ 'ਚ ਪਰਮੇਸ਼ਵਰ ਦੀ ਜਗਵੇਦੀ ਸੀਗੀ। ਪਰ ਜਿਹੜੀ ਜਗਵੇਦੀ ਦੂਸਰੀ ਬਣਾਈ ਗਈ, ਉਹ ਜਗਵੇਦੀ ਕੀ ਬਣ ਗਈ? ਨਕਲੀ ਜਗਵੇਦੀ ਬਣ ਗਈ। ਇਸੇ ਕਰਕੇ ਉਹਨਾਂ ਦੇ ਚਾਰ ਸੌ ਨਬੀਆਂ ਦੇ ਦੁਆਰਾ ਉਹ ਕੀ ਹੋਇਆ? ਉਹ ਉਹ ਪ੍ਰਾਰਥਨਾ ਸੁਣੀ ਨਹੀਂ ਗਈ।
Hallelujah.
ਸਾਰੇ ਬੋਲੀ ਹਾਲੇਲੂਇਆ, Hallelujah.
Hallelujah. Hallelujah.
ਤਾਂ ਪਰਮੇਸ਼ਵਰ ਦਾ ਪਾਕ ਕਲਾਮ ਹੈ, ਉਹ ਸਾਨੂੰ ਦੱਸਦਾ ਹੈ ਕਿ ਅੱਜ ਦਾ ਜਿਹੜਾ ਸਮਾਂ ਹੈ ਉਹ ਸੇਵਕਾਈ ਦੀ ਬਹੁਤ ਵੱਡੀ ਜ਼ਿੰਮੇਵਾਰੀ ਦਾ ਸਮਾਂ ਚੱਲ ਰਿਹਾ ਹੈ। ਅਸੀਂ ਉਸ ਜ਼ਿੰਮੇਵਾਰੀਆਂ ਨੂੰ ਸਮਝੀਏ, ਉਸ ਜ਼ਿੰਮੇਵਾਰੀਆਂ ਦੇ ਅਨੁਸਾਰ ਚੱਲੀਏ, ਆਪਣੇ ਵਿੱਚ ਡਰ ਨੂੰ ਪਹਿਲਾਂ ਬਣਾਈਏ, ਫਿਰ ਅਸੀਂ ਉਹੀ ਡਰ ਕਲੀਸਿਆ ਦੇ ਵਿੱਚ ਲੈ ਕੇ ਜਾਈਏ ਤਾਂ ਕਿ ਲੋਕ ਸਾਨੂੰ ਦੇਖ ਕੇ, ਪੌਲੁਸ ਕਹਿੰਦਾ ਕਿ ਅਸੀਂ ਚੱਲਦੀਆਂ ਫਿਰਦੀਆਂ ਕੀ ਆ? ਅਸੀਂ ਪੱਤਰੀਆਂ ਆ।
ਪੱਤਰੀਆਂ।
ਸਿਰਫ ਆਸ਼ੀਸ਼ ਤੇ ਬਰਕਤ ਵਾਲੀ ਗੱਲ ਨਾ ਕਰੀਏ, ਬਲਕਿ ਉਹਨਾਂ ਨੂੰ ਥੋੜਾ ਜਿਹਾ ਹੋਰ ਕੀ ਕਰੀਏ, ਥੋੜਾ ਜਿਹਾ ਕਠੋਰ ਵਚਨ ਦੱਸੀਏ ਤਾਂ ਕਿ ਉਹ ਅੰਨ ਖਾਣ ਵਾਲੇ ਬਣ ਜਾਣ, ਨਿਰਾ ਦੁੱਧ ਦੇ ਉੱਤੇ ਹੀ ਨਾ ਰਹਿਣ, ਕਿਉਂਕਿ ਦੁੱਧ ਦੇ ਨਾਲ ਪਲਣ ਵਾਲੇ ਬੱਚੇ ਕਦੇ ਲੜ ਨਹੀਂ ਸਕਦੇ। ਲੜਨਗੇ ਕਿਹੜੇ? ਜਿਹੜੇ ਅੰਨ ਖਾਂਦੇ ਨੇਗੇ। ਸ਼ੈਤਾਨ ਦੇ ਨਾਲ ਲੜਨ ਵਾਸਤੇ ਸਾਨੂੰ ਕੀ ਚਾਹੀਦੀ ਹੈ? ਮਜ਼ਬੂਤੀ ਚਾਹੀਦੀ ਹੈ। ਆਤਮਿਕ ਮਜ਼ਬੂਤੀ ਬੜੋਤਰੀ ਤਾਂ ਆਏਗੀ ਜੇ ਉਹ ਅੰਨ ਖਾਣਗੇ ਔਰ ਪਰਮੇਸ਼ਵਰ ਦੇ ਵਚਨ ਨੂੰ ਲੈਣਗੇ ਔਰ ਤਗੜੇ ਹੋਣਗੇ। ਔਰ ਇਹ ਜ਼ਿੰਮੇਵਾਰੀ ਸਾਰੀ ਕਿਹਨਾਂ ਦੀ ਹੈ? ਸਾਡੇ ਸਾਰੇ ਲੋਕਾਂ ਦੀ ਹੈ। ਅਸੀਂ ਸਭ ਪਰਮੇਸ਼ਵਰ ਦੇ ਜਿੰਨਾ ਵੀ ਕੰਮ ਕਰ ਰਹੇ ਹਾਂ, ਅਸੀਂ ਇੱਕ ਦੂਜੇ ਦੇ ਲਈ ਪ੍ਰਾਰਥਨਾ ਜ਼ਰੂਰ ਕਰੋ। ਅਸੀਂ ਸਾਡੇ ਅੰਦਰ ਐਸੋਸੀਏਸ਼ਨ ਹੈ ਜਿਹੜੀ, ਉਹ ਅਸੀਂ ਇੱਕ ਦਿਨ ਰੱਖਿਆ ਹੋਇਆ ਹੈ। ਅਸੀਂ ਉਹ ਇੱਕ ਦਿਨ ਫਾਸਟ ਰੱਖਦੇ ਹਾਂ ਸਾਰੇ ਪਾਸਟਰਾਂ ਦੇ ਲਈ, ਤੇ ਮਤਲਬ ਤਾਂ ਕਿ ਖੁਦਾ ਕੀ ਕਰੇ, ਉਹਨਾਂ ਨੂੰ ਸ਼ੈਤਾਨ ਗੁੰਮਰਾਹ ਨਾ ਕਰ ਸਕੇ, ਆਪਣੇ ਤਰੀਕੇ ਨਾਲ ਇਸਤੇਮਾਲ ਨਾ ਕਰੇ। ਕਿਉਂਕਿ ਸ਼ੈਤਾਨ ਕੀ ਕਰਦਾ ਅੱਜ ਕੱਲ੍ਹ? ਆਪਣੇ ਤਰੀਕੇ ਨਾਲ ਇਸਤੇਮਾਲ। ਦੇਖੋ, ਸ਼ੈਤਾਨ ਨੇ ਵੀ ਆਦਮ ਤੇ ਹਵਾ ਬਣਾਈ। ਕਿੰਨੇ ਬਣਾਏ? ਸ਼ੈਤਾਨ ਨੇ ਵੀ ਆਪਣੇ ਆਦਮ ਤੇ ਹਵਾ ਬਣਾਏ ਨੇਗੇ। ਪਰਮੇਸ਼ਵਰ ਨੇ ਪਹਿਲਾਂ ਬਣਾਇਆ ਆਦਮ ਤੇ ਹਵਾ ਨੂੰ, ਬਾਅਦ ਦੇ ਵਿੱਚ ਬਣਨੀ ਕੀ ਸੀਗੀ, ਯੋਜਨਾ ਕੀ ਸੀਗੀ ਕਿ ਖੁਦਾ ਦੇ ਦੁਆਰਾ ਉਹ ਸਾਰੀ ਸੰਤਾਨ ਜਿੰਨੀ ਪੈਦਾ ਹੋਣੀ ਹੈ ਪਵਿੱਤਰ ਪੈਦਾ ਹੋਣੀ ਹੈ ਔਰ ਪਰਮੇਸ਼ਵਰ ਦਾ ਸਾਮਰਾਜ ਕੀ ਹੋਣਾ ਹੈ, ਵਧਣਾ ਹੈ। ਪਰ ਸ਼ੈਤਾਨ ਨੇ ਕੀ ਕੀਤਾ? ਉਸ ਆਦਮ ਤੇ ਹਵਾ ਨੂੰ ਆਪਣੇ ਆਦਮ ਤੇ ਹਵਾ ਬਣਾਤਾ ਔਰ ਕਿੰਨੇ ਕੀ ਲੋਕ ਪੈਦਾ ਹੋ ਗਏ? ਸਾਰੇ ਸ਼ੈਤਾਨ ਦੇ ਲੋਕ, ਪਾਪੀ ਲੋਕ ਸਾਰੇ ਪੈਦਾ ਹੋ ਗਏ। ਇੱਕੋ ਹੀ ਫੋਟੋ ਕਾਪੀਆਂ ਕੀ ਹੋ ਗਈਆਂ ਸਾਰਿਆਂ ਦੀਆਂ, ਅੱਗੇ ਸਾਰੇ ਪਾਪੀ ਪੈਦਾ ਹੋ ਗਏ। ਤਾਂ ਇਹ ਸ਼ੈਤਾਨ ਨੇ ਵੀ ਕੀ ਕੀਤਾ ਫਿਰ ਉੱਥੇ ਆ ਕੇ ਆਪਣਾ ਆਦਮ ਤੇ ਹਵਾ ਤਿਆਰ ਕਰ ਦਿੱਤੀ। ਤਾਂ ਸ਼ੈਤਾਨ ਚਾਹੁੰਦਾ ਹੈ ਕਿ ਮੈਂ ਗੁੰਮਰਾਹ ਕਰਾਂ ਹਰੇਕ ਇਨਸਾਨ ਨੂੰ, ਉਹ ਪਰਮੇਸ਼ਵਰ ਦੇ ਨਾਲ ਸਾਡਾ ਜਿਹੜਾ ਲਿੰਕ ਹੈ ਉਸ ਨੂੰ ਤੋੜੇ, ਚਾਹੇ ਉਹ ਕਿਸੇ ਵੀ ਤਰੀਕੇ ਨਾਲ। ਦੇਖੋ, ਸਾਡੇ ਘਰਾਂ ਦੇ ਵਿੱਚ ਹਾਲਾਤ ਨੇ ਜਿਹੜੇ ਉਹ ਮਾੜੇ ਵੀ ਹੋ ਸਕਦੇ ਨੇਗੇ ਔਰ ਸਾਡੇ ਹਾਲਾਤ ਕਦੇ ਬਹੁਤ ਬਿਹਤਰ ਵੀ ਹੋ ਸਕਦੇ। ਕਦੇ ਕਦੇ ਤਾਂ ਅਸੀਂ ਚੰਗਾ ਮੀਟ ਦੇ ਨਾਲ ਵਧੀਆ ਲੋਕ ਆਓ ਭਗਤ ਕਰਦੇ ਨੇਗੇ ਤੇ ਵਧੀਆ ਖਾਂਦੇ ਪੀਂਦੇ ਹਾਂ, ਹਨਾ। ਪਰ ਕਦੇ ਇਹੋ ਜਿਹਾ ਵੀ ਸਮਾਂ ਆਉਂਦਾ ਹੈ ਜਦੋਂ ਦੇਖਦੇ ਹਾਂ ਕਿ ਕਿੱਥੇ ਟਾਈਮ ਪਾਸ ਕਰੀਏ ਹੁਣ। ਸਾਰੇ ਬੋਲੇ ਹਾਲੇਲੂਇਆ, Hallelujah.
Hallelujah. Hallelujah.
ਤਾਂ ਖੁਦਾ ਕੀ ਕਰਦਾ ਹੈ? ਸਾਨੂੰ ਫਿਰ ਵੀ ਕੀ ਕਰਦਾ ਹੈ? ਸੰਭਾਲ ਕੇ ਚਲਾਉਂਦਾ ਹੈ ਸਾਨੂੰ। ਉਹ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਹਿੰਮਤ ਵਧਾਉਣ ਦੇ ਲਈ ਕਿਸੇ ਦਾਸ ਨੂੰ ਭੇਜ ਦਿੰਦੇ ਨੇਗੇ, ਜਾਂ ਕਿਸੇ ਕਲੀਸਿਆ ਦੇ ਵਿੱਚੋਂ ਕਿਸੇ ਬੰਦੇ ਨੂੰ ਭੇਜ ਦਿੰਦੇ ਨੇਗੇ, ਜਾਂ ਕਿਸੇ ਹੋਰ ਜ਼ਰੀਏ ਦੇ ਦੁਆਰਾ ਸਾਨੂੰ ਕੀ ਕਰਦਾ ਹੈ, ਉਹ ਹੌਸਲਾ ਅਫਜ਼ਾਈ ਦਿੰਦਾ ਹੈ, ਪਵਿੱਤਰ ਆਤਮਾ ਦਾ ਬਖਸ਼ ਦਿੰਦਾ ਹੈ ਤਾਂ ਕਿ ਸਾਨੂੰ ਕੀ ਕਰੇ, ਉਹ ਹੋਰ ਵੀ ਉੱਚਾ ਉਠਾਏ। ਤਾਂ ਜਦੋਂ ਇੱਥੇ ਵਚਨ ਦੇ ਵਿੱਚ ਪੜ੍ਹਦੇ ਹਾਂ ਰਾਖੇ ਦੀ ਜ਼ਿੰਮੇਵਾਰੀ, ਤਾਂ ਪਹਿਲਾਂ ਕਹਿੰਦਾ ਤੂੰ ਦੇਖ ਤਲਵਾਰ ਨੂੰ ਆਉਂਦੇ ਹੋਏ, ਫਿਰ ਆਪਣੀ ਕਲੀਸਿਆ ਨੂੰ ਅਗਾਹ ਕਰ ਦੇ ਤਾਂ ਕਿ ਉਹ ਉਸ ਆਉਣ ਵਾਲੀ ਮੌਤ ਤੋਂ ਕੀ ਹੋ ਜਾਵੇ, ਬਚ ਬਚ ਜਾਵੇ।
ਜਾ
ਪਰ ਜੇ ਤੈਨੂੰ ਉਹ ਤਲਵਾਰ ਦਾ ਖੁਦ ਨਹੀਂ ਪਤਾ ਲੱਗਦਾ ਤੇ ਤੂੰ ਕਲੀਸਿਆ ਨੂੰ ਦੱਸ ਨਹੀਂ ਸਕਦਾ ਹੈਗਾ, ਤੇ ਫਿਰ ਉਹ ਤਲਵਾਰ ਆਏਗੀ ਤਾਂ ਪਹਿਲਾਂ ਤੈਨੂੰ ਨਾਸ਼ ਕਰੇਗੀ ਤੇ ਫਿਰ ਲੋਕਾਂ ਕੋਲੋਂ ਹਿਸਾਬ ਉਸ ਗੱਲ ਦਾ ਨਾਂ ਲਿਆ ਜਾਵੇਗਾ, ਕਿਉਂਕਿ ਜ਼ਿੰਮੇਵਾਰੀ ਮੈਂ ਤੇਰੀ ਲਾਈ ਸੀਗੀ ਪਰ ਤੂੰ ਅੱਗੇ ਨਹੀਂ ਦੱਸਿਆ ਹੈਗਾ। ਇਸ ਕਰਕੇ ਹੁਣ ਲੇਖਾ ਕਿਹਨੂੰ ਦੇਣਾ ਪਵੇਗਾ? ਤੈਨੂੰ ਦੇਣਾ ਪਊਗਾ ਉਸ ਗੱਲ ਦਾ। ਕਿਤੇ ਉਹ ਨਾ ਹੋਏ ਅਸੀਂ ਅਸਲ ਗੱਲ ਦਾ ਸੋਚੀਏ ਵੀ ਚਲੋ ਹਜੇ ਕਲੀਸਿਆ 'ਚ ਇਹ ਨਵਾਂ ਮੈਂਬਰ ਆਇਆ, ਹਜੇ ਇਹਨੂੰ ਇਹ ਗੱਲ ਰਹਿਣ ਦਿਓ, ਜੇ ਇਹਨੂੰ ਮੈਂ ਇਹ ਨਵੀਂ ਗੱਲ ਦੱਸੀ, ਇਹ ਕਠੋਰ ਵਚਨ ਥੋੜਾ ਜਿਹਾ ਦੱਸਿਆ, ਕਿਤੇ ਇਹ ਭੱਜ ਨਾ ਜਾਏ।
Amen. Jesus.
ਹਨਾ, ਅਸੀਂ ਕਈ ਵਾਰੀ ਸੋਚ ਲੈਂਦੇ ਹਾਂ ਨਾ ਵੀ ਇਹ ਹਜੇ ਨਵਾਂ ਬੰਦਾ ਆਇਆ ਹੈ, ਜੇ ਇਹਨੂੰ ਮੈਂ ਅੱਜ ਹੀ ਇਹਨੂੰ ਰੋਟੀ ਖਵਾਤੀ ਤੇ ਫਿਰ ਔਖਾ ਹੋ ਜਾਊਗਾ। ਅਸੀਂ ਪਹਿਲਾਂ ਖੈਰ ਦੋ ਚਾਰ ਮਹੀਨੇ ਤਾਂ ਅਸੀਂ ਵੇਟ ਕਰਦੇ ਹਾਂ, ਐ ਤਾਂ ਨਹੀਂ ਹੈਗਾ ਵੀ ਪਹਿਲੇ ਦਿਨ ਹੀ ਆ ਕੇ ਹੁਣ ਉਹਨੂੰ ਅਸੀਂ ਰੋਟੀ ਖਵਾ ਦਿੰਦੇ ਹਾਂ, ਪਰ ਅਸੀਂ ਸ਼ੁਰੂ ਦੇ ਵਿੱਚ ਜਿਹੜਾ ਦੋ ਚਾਰ ਮਹੀਨੇ ਹੁੰਦੇ ਨੇਗੇ, ਦੋ ਚਾਰ ਮਹੀਨੇ ਅਸੀਂ ਉਹਨੂੰ ਪਹਿਲਾਂ ਦੁੱਧ ਹੀ ਦਈਏ, ਉਸ ਤੋਂ ਬਾਅਦ ਉਹਨੂੰ ਥੋੜਾ ਥੋੜਾ ਅੰਨ ਵੀ ਨਾਲ ਦੇਣਾ ਕੀ ਕਰ ਦਈਏ, ਸ਼ੁਰੂ ਕਰ ਦਈਏ, ਤਾਂ ਕਿ ਅਸੀਂ ਉਸ ਅ, ਅੰਨ ਦੇ ਦੁਆਰਾ ਉਹ ਹੋਰ ਮਜ਼ਬੂਤ ਹੋਏ ਔਰ ਪਰਮੇਸ਼ਵਰ ਦੇ ਆਮਦ ਦੇ ਲਈ ਤਿਆਰ ਤਿਆਰ ਹੋਵੇ।
Amen.
ਸਾਰੇ ਬੋਲੀਏ Hallelujah,
Amen. Hallelujah.
Hallelujah.
Hallelujah. ਤਾਂ ਅਸੀਂ ਸਭ ਇੱਥੇ ਪਰਮੇਸ਼ਵਰ ਦੀ ਆਮਦ ਦੇ ਲਈ ਤਿਆਰ ਕਰਨ ਦੇ ਲਈ ਬੈਠੇ ਹੋਏ ਹਾਂ, ਤਾਂ ਕਿ ਖੁਦਾ ਜਦੋਂ ਆਏ ਤਾਂ ਪਰਮੇਸ਼ਵਰ ਦੀ ਆਮਦ ਦੇ ਲਈ ਸਾਰੇ ਲੋਕ ਤਿਆਰ ਹੋਣ ਔਰ ਅਸੀਂ ਸਾਰੇ ਇਕੱਠੇ ਉਠਾਏ ਜਾਈਏ।
Hallelujah. ਸ਼ੁਕਰ।
ਇਹ ਨਾ ਹੋਏ ਸਾਡੇ ਚੋਂ ਕੋਈ ਰਹਿ ਕੋਈ ਰਹਿ ਨਾ ਜਾਏ।
ਹਾਲੇਲੂਇਆ।
ਅਸੀਂ ਸਭ ਕੀ ਹੋਈਏ, ਜਿਸ ਤਰ੍ਹਾਂ ਇੱਥੇ ਇਕੱਠੇ ਆ ਉਸੇ ਤਰ੍ਹਾਂ ਅਸੀਂ ਕਿੱਥੇ ਹੋਈਏ, ਸਵਰਗ ਦੇ ਵਿੱਚ ਵੀ ਇਕੱਠੇ ਹੋਈਏ। ਤਾਂ ਪਰਮੇਸ਼ਵਰ ਅੱਜ ਦੇ ਵਚਨ ਦੇ ਦੁਆਰਾ ਆਪ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ।
ਸ਼ੁਕਰ।
ਆਮੀਨ।
ਹਾਲੇਲੂਇਆ। ਹਾਲੇਲੂਇਆ। ਸ਼ੁਕਰ। ਧੰਨਵਾਦ।